ਪਿੰਡ ਗਿੱਦੜਵਿੰਡੀ ਦੇ ਨੌਜਵਾਨ ਤੇਜਪਾਲ ਦਾ ਜਗਰਾਉਂ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਪਿੰਡ ਵਾਸੀ ਜਿਹੜੇ ਨੇ ਉਹ ਘਰ ਦੇ ਬਾਹਰ ਪਹੁੰਚ ਚੁੱਕੇ ਹੋਏ ਨੇ ਤੇ ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਸ ਨੌਜਵਾਨ ਦਾ, ਕਬੱਡੀ ਖਿਡਾਰੀ ਦਾ ਕਿਹਾ ਜਾ ਰਿਹਾ ਕਿ ਕਿਸੇ ਨਾਲ ਕੋਈ ਲਾਗ ਡਾਟ ਤੱਕ ਨਹੀਂ ਸੀ। ਸੋ ਕਿੱਦਾਂ ਦਾ ਉਸਦਾ ਵਤੀਰਾ ਸੀ ਪਿੰਡ ਦੇ ਵਿੱਚ, ਗੱਲਬਾਤ ਕਰਦੇ ਹਾਂ। ਪਿੰਡ ਦੇ ਨੌਜਵਾਨ ਸਾਡੇ ਨਾਲ ਮੌਜੂਦ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਜੀ।
ਬਾਈ ਜੀ, ਤੇਜਪਾਲ ਦੇ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਉਸਦਾ, ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ ਉਸਦਾ?
ਹਾਂ, ਉਹ ਬਹੁਤ ਨਰਮ ਸੁਭਾਅ ਦਾ ਸੀਗਾ ਜੀ, ਸਾਡੇ ਨਾਲ ਹੀ ਕਬੱਡੀ ਖੇਡਦਾ ਸੀ।
ਹੂੰ
ਇਦਾਂ ਦਾ ਕੋਈ ਨਹੀਂ ਚੱਕਰ ਸੀ, ਉਹਦੇ ਲਾਗ ਡਾਟ ਨਹੀਂ ਸੀ ਕਿਸੇ ਨਾਲ।
ਹੂੰ
ਬਹੁਤ ਵਧੀਆ ਨਰਮ, ਸਾਰਿਆਂ ਨੂੰ ਜੀ ਜੀ ਕਹਿ ਕੇ ਬੁਲਾਉਂਦਾ ਸੀ। ਅੱਜ ਵੀ ਖੇਡਣ ਜਾਣਾ ਸੀ, ਉਹ ਕਿਸੇ ਕਾਰਨ ਕਰਕੇ ਨਹੀਂ ਗਿਆ। ਹਾਂਜੀ, ਮੈਚ ਦੂਰ ਸੀਗੇ।
ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਕੌਣ ਕੌਣ ਹੈ ਉਹਨਾਂ ਦੇ?
ਮੰਮੀ ਡੈਡੀ ਆ ਜੀ ਤੇ ਦਾਦੀ ਆ ਤੇ ਇੱਕ ਭੈਣ ਆ, ਉਹ ਬਾਹਰ ਆ, ਇਕੱਲਾ ਭਰਾ ਸੀ।
ਹੂੰ ਹੂੰ ਤਾਂ ਪਿੰਡ ਦੇ ਵਿੱਚ ਫਿਰ ਕਦੋਂ ਪਤਾ ਲੱਗਦਾ ਹੈ ਕਿ ਉਸ ਦੀ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ?
ਪਿੰਡ ਵਿੱਚ ਹੀ ਸਾਨੂੰ ਸਵਾ ਕੁ ਤਿੰਨ, ਸਾਢੇ ਤਿੰਨ ਪਤਾ ਲੱਗਾ ਜੀ ਵੀ ਉਹ ਜਗਰਾਉਂ ਗਏ ਹੋਏ ਸੀਗੇ, ਉੱਥੇ ਕਿਸੇ ਨੇ ਗੋਲੀ ਮਾਰ ਕੇ ਕਤਲ ਕਰਤਾ ਉਹਦਾ।
ਹੂੰ ਕੁਝ ਪਤਾ ਲੱਗਿਆ ਵੀ ਜਗਰਾਉਂ ਕੀ ਕਰਨ ਜਾ ਰਹੇ ਸੀ ਉਹ? ਕੋਈ ਅਹ, ਕ- ਖੇਡ ਦੇ ਰਿਗਾਰਡਿੰਗ, ਜਿਹੜਾ ਕਬੱਡੀ ਖੇਡ ਦੇ ਰਿਗਾਰਡਿੰਗ ਜਾ ਰਹੇ ਸੀ ਜਾਂ ਕੀ ਕਰਨ ਜਾ ਰਹੇ ਸੀ ਉੱਥੇ?
ਹਾਂਜੀ, ਉਹ ਹਜੇ ਕਾਰਨ ਨਹੀਂ ਪਤਾ ਲੱਗਿਆ ਵੀ ਕਾਹਤੋਂ ਗਏ ਸੀ, ਵੀ ਖੇਡਣ ਦੇ ਕਾਰਨ ਗਏ ਸੀ ਜਾਂ ਕਿਵੇਂ ਗਏ ਸੀ। ਜਾਣੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਵੀ ਆਹ ਕੰਮ ਹੋ ਗਿਆ।
ਹੂੰ ਤੁਹਾਡੇ ਨਾਲ ਕਿੰਨੇ ਸਮੇਂ ਤੋਂ ਜਿਹੜਾ ਯਾਰੀ ਰਹੀ ਉਹਨਾਂ ਦੀ?
ਸਾਡੇ ਮੇਰੇ ਨਾਲ ਤਾਂ ਬਸ ਛੋਟੇ ਹੁੰਦੇ ਤੋਂ ਹੀ ਆ।
ਹੂੰ
ਅਸੀਂ ਪਹਿਲਾਂ ਬ- ਮੈਂ ਵੱਡੀ ਖੇਡਦਾ ਸੀ, ਉਹ ਹਜੇ ਛੋਟਾ ਸੀ। ਉਸ ਤੋਂ ਬਾਅਦ ਹੁਣ ਓਪਨ ਖੇਡਦਾ ਸੀ।
ਹੂੰ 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 ਕਿੰਨੀ ਉਮਰ ਕਿੰਨੀ ਹੋਏਗੀ?
ਬਹੁਤ ਟਾਈਮ ਤੋਂ ਲਗਾ ਸੀ। ਉਹ ਪੱਚੀ ਛੱਬੀ ਸਾਲ, ਛੱਬੀ ਸਤਾਈ ਇੱਥੇ ਖਊ।
ਹੂੰ ਹੂੰ ਹੂੰ। ਤੇ ਹੁਣ ਪਰਿਵਾਰਕ ਮੈਂਬਰਾਂ ਦੇ ਕੀ ਹਾਲਾਤ ਨੇ ਇਸ ਸਮੇਂ?
ਬਹੁਤ ਹੀ ਦੇਖਿਆ ਨਹੀਂ ਜਾਂਦਾ ਦੁੱਖ, ਜਾ ਹੀ ਨਹੀਂ ਹੁੰਦਾ, ਅੰਦਰ ਹੀ ਨਹੀਂ ਗਿਆ ਸੀ, ਬਾਹਰ ਹੀ ਖੜੇ ਹਾਂ। ਉੱਥੇ ਵੀ ਨਹੀਂ ਮੱਥੇ ਲੱਗ ਨਹੀਂ ਹੁੰਦਾ। ਹਜੇ ਮਹਿਸੂਸ ਨਹੀਂ ਹੋ ਰਿਹਾ ਵੀ ਉਹਦਾ ਇਹ ਕੰਮ ਹੋ ਗਿਆ। ਉਹ ਦੇਖ ਕੇ ਲੱਗ ਨਹੀਂ ਰਿਹਾ ਜੀ ਵੀ ਉਹ ਗੋਲੀ ਲੱਗ ਗਈ ਉਹਦੇ।
ਬਾਈ, ਤੁਹਾਡਾ ਕੀ ਨਾਮ ਹੈ?
ਵੀਰੇ ਸੋਨਾ ਜੀ।
ਅਹ ਕਿੰਨੇ ਸਮੇਂ ਤੋਂ ਤੁਹਾਡਾ ਪਿਆਰ ਸੀਗਾ ਬਾਈ ਦੇ ਨਾਲ?
ਪਿਆਰ ਤਾਂ ਵੀਰੇ ਬਚਪਨ ਤੋਂ ਹੀ ਨਿੱਕੇ ਹੁੰਦੇ ਤੇ ਵਧੀਆ ਸੀਗਾ ਮੁੰਡਾ। ਇੱਥੇ ਵਧੀਆ ਹਰੇਕ ਨੂੰ ਮਿਲ ਵਰਤ ਕੇ ਮਿਲਦਾ ਸੀਗਾ, ਹਰੇਕ ਨੂੰ ਵੀਰਾ ਜੀ, ਹਾਂਜੀ ਵੀਰੇ, ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਬੜਾ ਵਧੀਆ ਨੇਚਰ ਦਾ ਸੀਗਾ ਮੁੰਡਾ, ਐ ਨਹੀਂ ਸੀਗਾ ਕਿ ਕਿਸੇ ਨਾਲ ਕੋਈ ਪਿੰਡ 'ਚ ਕੋਈ, ਹਰੇਕ ਨੂੰ ਨੀਵੇਂ ਹੋ ਕੇ ਮਿਲਦਾ ਸੀ। ਹਰੇਕ ਸਾਂਝੇ ਕੰਮ 'ਚ ਮੂਹਰੇ ਹੋ ਕੇ ਗਾਈਆਂ ਨੂੰ ਪੱਠੇ ਪੁੱਠੇ ਪਾਉਣ ਜਾਣਾ, ਸਭ ਤੋਂ ਅੱਗੇ ਲੱਗ ਕੇ ਪਿੰਡ ਦੇ ਸਾਰੇ ਮੁੰਡਿਆਂ ਨੂੰ ਨਾਲ ਲੈ ਕੇ ਜਾਂਦਾ ਸੀਗਾ ਵੀ ਆਓ ਚੱਲੀਏ। ਉਹਦੇ ਕਹਿਣ ਤੇ ਜਾਣੀ ਕਿ ਸਾਰੇ ਜਿੰਨੇ ਵੀ ਮਿੱਤਰ ਮੰਡਲ ਹੈ ਉਹਦੇ ਜਾਂ ਵੀਹ ਪੱਚੀ ਤੀਹ ਜਣਿਆਂ ਨੂੰ ਨਾਲ ਲੈ ਕੇ ਕੋਈ ਵੀ ਕੰਮ ਹੋਣਾ, ਗੁਰਘਰ ਦਾ ਕੰਮ ਹੋਣਾ ਉੱਥੇ ਲੈ ਜਾਣਾ, ਕਿਸੇ ਦੇ ਕੋਈ ਸਾਂਝਾ ਕੰਮ ਹੋਣਾ ਉੱਥੇ ਚਲਿਆ ਜਾਣਾ, ਜਾਣੀ ਕਿ ਵਧੀਆ ਸੀਗਾ ਯਾਰ।
ਹਰੇਕ ਸਾਲ ਕਿੱਲਾ ਪੱਠਿਆਂ ਦਾ ਬੀਜਦਾ ਹੁੰਦਾ ਸੀ ਗਾਵਾਂ ਵਾਸਤੇ, ਅੱਡੇ ਵਾਲੀਆਂ ਗਾਵਾਂ ਵਾਸਤੇ ਕਿੱਲਾ ਪੱਠਿਆਂ ਦਾ ਹਰ ਇੱਕ ਸਾਲ ਬੀਜਦਾ ਹੀ ਹੁੰਦਾ ਸੀਗਾ।
ਹੂੰ ਹੂੰ ਹੂੰ
ਉਹਨੇ ਕਹਿਣਾ ਵੀ ਆਪਾਂ ਪੱਠੇ ਗਾਵਾਂ ਨੂੰ ਪਾ ਕੇ ਆਉਣੇ ਆ, ਗਰਮੀਆਂ ਦੇ ਵਿੱਚ। ਉਦੋਂ ਬਾਅਦ ਆਪਦਾ ਝੋਨਾ ਲਾਉਂਦਾ ਹੁੰਦਾ ਸੀ। ਪਹਿਲਾਂ ਉਹਨੇ ਪੱਠੇ ਇੱਕ ਕਿੱਲਾ ਆਪਦਾ ਬੀਜਣੇ ਬੀਜਣਾ ਇੱਥੇ ਆ, ਗਾਈਆਂ ਦੀ ਬਹੁਤ ਸੇਵਾ ਕਰਦਾ ਹੁੰਦਾ ਸੀ।
ਯਾਨੀ ਕਿ ਗਾਈਆਂ ਦੀ ਬਹੁਤ ਸੇਵਾ ਕਰਦਾ ਹੈ, ਅਵਾਰਾ ਗਾਈਆਂ ਕੋਈ ਵੀ ਹੋਣੀ, ਅਵਾਰਾ ਗਾਂ ਹੋਣੀ, ਜੇ ਕਿਸੇ ਨਾਲ ਆਪਣੀ ਕੋਈ ਲਾਗ ਡਾਟ ਹੋਊਗੀ ਫੇਰ ਹੀ ਆ ਬੰਦਾ, ਫਿਰ ਤਾਂ ਇਕੱਲਾ ਵੀ ਨਹੀਂ ਜਾਂਦਾ, ਇਕੱਲਾ ਜਾ ਵੜਦਾ ਸੀ ਬਾਈ।
ਹੂੰ
ਹਰੇਕ ਨਾਲ ਟੂਰਨਾਮੈਂਟ ਤੇ ਦੂਰ ਦੂਰ ਜਾਂਦਾ ਸੀ, ਇੱਕ ਇੱਕ ਦੋ ਦੋ ਵਜੇ ਤੱਕ ਘਰੇ ਆਉਂਦਾ ਸੀ, ਕੋਈ ਚੱਕਰ ਹੀ ਨਹੀਂ ਸੀ ਇਦਾਂ।
ਹੂੰ
ਜੇ ਕੋਈ ਚੱਕਰ ਹੋਵੇ ਫਿਰ ਤਾਂ ਬੰਦਾ ਡਰ ਕੇ ਵੀ ਜਾਵੇ ਨਾ, ਹਾਂ ਬਈ ਮੈਨੂੰ ਯਾਰ ਮੇਰੀ ਇਹਦੇ ਨਾਲ ਕੋਈ ਪ੍ਰੋਬਲਮ ਹੈ, ਮੇਰੀ ਇਹਦੇ ਨਾਲ ਦੁਸ਼ਮਣੀ ਆ ਯਾਰ, ਇਦਾਂ ਦੀ ਕੋਈ ਗੱਲ ਨਹੀਂ ਸੀ ਵੀਰੇ।
ਅੱਜ ਜਗਰਾਉਂ ਕਿਸੇ ਕੰਮ ਕਰਕੇ ਗਏ ਸੀ?
ਟਰੈਕਟਰ ਦੇ ਨਾਲ ਗਏ ਸੀ, ਟਰੈਕਟਰ ਟਰੈਕਟਰ ਦਾ ਸੀਗਾ ਇੱਕ ਮੁੰਡਾ ਸੀਗਾ, ਉਹਦੇ ਨਾਲ ਟਰੈਕਟਰ ਦਾ ਗਿਆ ਸੀ, ਮੁੜ ਕੇ ਉਹ ਫੀਡ ਲੈਣ ਗਿਆ, ਘਰ ਦੀ ਫੀਡ ਲੈਣ ਚਲਿਆ ਗਿਆ, ਪਸ਼ੂਆਂ ਦੀ ਫੀਡ ਲੈਣ ਗਿਆ ਸੀ।
ਫੀਡ ਲੈਣ ਗਏ ਸੀ ਉੱਥੇ, ਕਹਿੰਦੇ ਫੀਡ ਲੈ ਕੇ ਆਉਣੀ ਪਸ਼ੂਆਂ ਵਾਸਤੇ, ਪਸ਼ੂਆਂ ਵਾਸਤੇ।
ਬਸ ਉਦੋਂ ਫੀਡ ਦੀ ਦੁਕਾਨ ਤੋਂ ਕਹਿੰਦੇ ਨਿਕਲਣ ਸਾਰ ਉਹਨੂੰ ਗੋਲੀਆਂ ਮਾਰੀਆਂ।
ਉੱਥੇ ਹੀ ਉਹ ਡਾਕਟਰ ਦੀ ਦੁਕਾਨ ਦੇ ਨਾਲ ਹੀ ਫੀਡ
ਉੱਥੇ ਫੀਡ ਫੈਕਟਰੀ ਆ ਨਾ ਜਗਰਾਉਂ,
ਹਾਂਜੀ ਹਾਂਜੀ ਹਾਂਜੀ
ਫੈਕਟਰੀ ਆ ਨਾ,
ਜਗਰਾਉਂ ਫੀਡ ਫੈਕਟਰੀ ਕੋਲੇ ਉੱਥੇ ਵਾਪਰਿਆ ਹਾਦਸਾ।
ਅੱਛਾ,
ਉੱਥੋਂ ਫੀਡ ਲੈਣ ਗਿਆ ਸੀ
ਜਦੋਂ ਇਹ ਫੀਡ ਲੈ ਕੇ ਨਿਕਲੇ ਬਾਹਰ, ਉਹ ਸੀਗੇ ਵਾਹਵਾ ਜਾਣੇ ਸੀਗੇ, ਬਸ ਇਹ
ਫੀਡ ਲੈਣ ਗਏ।
ਸੱਤ ਅੱਠ ਜਾਣੇ ਦੀ ਬਸ।
ਤਿੰਨ ਜਾਣੇ ਸੀਗੇ, ਉਹ ਕਾਬੂ ਨਹੀਂ ਹੋਇਆ ਵੀ ਉਹ ਜਾਣੀ ਗਿਣਤੀ ਵੱਧ ਸੀ ਉਹਨਾਂ ਦੀ, ਉਹ ਬੰਦੇ ਨਹੀਂ ਹੋਏ ਜਾਣੀ ਪਤਾ ਲੱਗੇ ਵੀ।
ਹੂੰ ਹੂੰ
ਵੀ ਕੀ ਗੱਲਬਾਤ ਉਹ ਨਹੀਂ ਪਤਾ ਸਾਨੂੰ ਕੁਛ ਵੀ।
ਵੀ
ਬਾਬਾ ਜੀ, ਕਿਹੋ ਜਿਹਾ ਸੁਭਾਅ ਸੀ ਤੇਜਪਾਲ ਦਾ?
ਬਹੁਤ ਵਧੀਆ ਸੁਭਾਅ ਸੀਗਾ ਜੀ, ਜੀ ਤੋਂ ਬਗੈਰ ਕਿਸੇ ਨੂੰ ਬੋਲਦਾ ਨਹੀਂ ਸੀ, ਇੰਨਾ ਵਧੀਆ ਸੁਭਾਅ ਸੀ, ਬੜਾ ਵਧੀਆ ਸੁਭਾਅ ਸੀ ਜੀ ਮੁੰਡੇ ਦਾ।
ਤੁਹਾਡੇ ਤਾਂ ਹੱਥਾਂ ਦੇ ਵਿੱਚ ਪਲਿਆ ਹੋਏਗਾ, ਖੇਡਿਆ।
ਹਾਂ ਜੀ ਹਾਂ, ਉਹ ਤਾਂ ਛੋਟੇ ਛੋਟੇ ਵਿਚਾਰੇ ਉਹਨਾਂ ਦੀ ਮਾਂ ਨੇ ਪਾਲੇ ਸੀ, ਬਹੁਤ ਵਧੀਆ ਸੁਭਾਅ ਸੀ।
ਇਸ ਸਮੇਂ ਮਾਂ-ਬਾਪ ਦਾ ਕੀ ਬੀਤ ਰਹੀ ਹੋਏਗੀ?
ਉਹ ਤਾਂ ਜੀ ਹਾਂ। ਉਹਦੇ ਤੋਂ ਪਿੰਡ 'ਚ ਸਨਾਟਾ ਪਿਆ ਪਿਆ ਤਾ, ਇੰਨਾ ਵਧੀਆ ਮੁੰਡਾ ਸੀ।
ਸਾਡੇ ਰੋਟੀ ਨਹੀਂ ਪੱਕਣੀ ਬਈ ਪਿੰਡ ਸਾਡੇ, ਪੱਕੀ ਨਹੀਂ ਹੋਣੀ ਰੋਟੀ, ਨਹੀਂ ਪੱਕੀ ਹੋਣੀ ਬਈ।
ਕਿਸੇ ਦੇ ਘਰ ਰੋਟੀ ਨਹੀਂ ਪੱਕੀ।
ਬਹੁਤ ਹੀ ਜਾਣੀ ਯਾਰ ਬਾਹਲਾ ਘੈਂਟ ਹੀਰਾ ਬੰਦਾ ਸੀਗਾ।
ਵੀਰਾ ਬੰਦਾ ਜੱਟ
ਹੁਣ ਤਾਂ ਆਪਾਂ ਕਹਿੰਦੇ ਵੀ ਚੱਲ ਚੰਗੇ ਬੰਦੇ ਦੀ ਹਨਾ ਰੱਬ ਨੂੰ ਵੀ ਲੋੜ ਆ, ਮਾੜੇ ਦਾ ਸਾਰੇ ਤੁਰੇ ਫਿਰਦੇ ਇੱਥੇ,
ਮਨ ਮਨ ਭਰਿਆ ਪਿਆ ਤੁਹਾਡਾ ਬਹੁਤ।
ਮਾੜਾ ਸੀ।
ਕਿਸੇ ਦਾ ਮੁੜਕਾ ਨਹੀਂ ਸਹਾਰਦਾ ਸੀ ਬੰਦਾ। ਸਾਨੂੰ ਵੀ ਉਹਨੇ ਕਹਿ ਦੇਣਾ ਵੀ ਆਹ ਕੰਮ ਕੀਤਾ ਦੇ ਲੋ, ਛੁੱਟੀਆਂ ਪੈਣਗੀਆਂ, ਐ ਹੋਣਾ ਐ ਹੋਣਾ ਵੀ।
ਹਾਂ, ਛੁੱਟੀਆਂ ਪੈਣੀਆਂ ਆਉਂਦਾ ਸੀਗਾ,
ਇੱਕ ਹਿਸਾਬ ਦਾ ਭਰਾ ਹੀ ਵੱਡਾ ਚਲਿਆ ਗਿਆ
ਵੱਡਾ ਭਰਾ ਚਲਿਆ ਗਿਆ, ਸਾਨੂੰ ਸਮਝਾਉਣ ਵਾਲਾ ਬੰਦਾ ਚਲਿਆ ਗਿਆ ਜੀ।
ਮਤਲਬ ਕਹਿ ਲਓ ਵੀ ਕਿਸੇ ਨੂੰ ਮਤਲਬ ਵੀ ਗਲਤ ਕੰਮ ਕਰਦੇ ਦੇਖ ਕੇ ਤੇ ਉਸ ਤੋਂ ਜਰਿਆ ਨਹੀਂ ਜਾਂਦਾ ਸੀ, ਉਹਨੇ ਨਾਲ ਹੀ ਕਹਿ ਦੇਣਾ ਵੀ ਆਹ ਕੰਮ ਹੋਣਾ ਨਹੀਂ ਚਾਹੀਦਾ, ਨਹੀਂ ਤਾਂ ਮੈਂ ਬਰਦਾਸ਼ਤ ਨਹੀਂ ਕਰਨਾ।
ਨਹੀਂ ਜਰਿਆ ਜਾਂਦਾ ਜੀ,
ਦਾ ਇੱਕ ਹਿਸਾਬ ਦੀ ਗੱਲ ਆ ਵੀ ਸਾਡਾ ਮੁੱਢ ਚਲਿਆ ਗਿਆ, ਸਾਡਾ ਮੁੱਢ ਚਲਿਆ ਗਿਆ
ਸਾਨੂੰ ਸਮਝਾਉਣ ਵਾਲਾ ਚਲਿਆ ਗਿਆ ਬੰਦਾ ਜੀ, ਬੰਦਾ ਉਹ ਚਲਿਆ ਗਿਆ। ਸਾਡੇ ਨਾਲ ਰਹਿੰਦਾ ਹੁੰਦਾ ਸੀ ਚੌਵੀ ਘੰਟੇ, ਸ਼ਾਮ ਪੱਠੇ ਵੀ ਇਕੱਠਿਆਂ ਨੇ ਲੈ ਕੇ ਆਉਣੇ, ਇਹਦਾ ਖੇਤ ਵੀ ਨਾਲ ਹੀ ਹੈ ਨਾ, ਇਕੱਠੇ ਨੇ ਪੱਠੇ ਲੈ ਕੇ ਆਉਣੇ।
ਹੂੰ
ਉਦੋਂ ਅੱਜ ਪੱਠੇ ਵਧ ਜਾਣੇ ਤਾਂ ਕਹਿਣਾ ਗਾਵਾਂ ਨੂੰ ਪਾਏ ਆਉਂਦੇ ਆ ਜਾ ਕੇ ਆਪਾਂ, ਵਿਚਾਰੀਆਂ ਭੁੱਖੀਆਂ।
ਹੂੰ
ਹੀਰਾ ਬੰਦਾ ਸੀਗਾ ਜੀ। ਫਿਰ ਪਰਾਲੀ ਦੀਆਂ ਗੰਢਾਂ ਵੀ ਉਹਨੇ ਇਕੱਠੀਆਂ ਕਰਕੇ ਰੱਖ ਲੈਣੀਆਂ ਵੀ ਚੱਲ ਗਾਂ ਗਾਵਾਂ ਨੂੰ ਪਾਵਾਂਗੇ।
ਤੇ ਭੈਣ ਉਹਨਾਂ ਦੇ ਫਿਰ ਕਿੱਥੇ ਰਹਿੰਦੇ ਨੇ?
ਭੈਣ ਉਹਨਾਂ ਦੇ ਬਾਹਰ ਹੀ ਹੈ, ਇੰਗਲੈਂਡ ਨੇ ਜੀ।
ਇੰਗਲੈਂਡ।
ਇੰਗਲੈਂਡ ਦੇ ਵਿੱਚ।
ਹਾਂਜੀ,
ਹੂੰ
ਕੁੜੀ ਦਾ ਵੀ ਬਾਈ ਬੁਰਾ ਹਾਲ ਆ ਬਾਹਲਾ, ਉਹ ਵੀ ਨਹੀਂ ਦੇਖੀ ਜਾਂਦੀ। ਉਹਨੂੰ ਫੜ ਫੜ ਬਾਉਂਦੀਆਂ ਨਾਲ ਦੀਆਂ ਕੁੜੀਆਂ ਜਿਹੜੀਆਂ ਨਾਲ ਰਹਿੰਦੀਆਂ ਉਹਦੇ, ਉਹ ਕਹਿੰਦੀ ਮੈਂ ਆਉਣਾ ਮੰਡੀ ਆਉਣਾ ਮੰਡੀ ਆਉਣਾ, ਫਿਰ ਹੁੰਦਾ ਹੀ ਆ ਭੈਣ ਭਰਾ ਨੂੰ ਤਾਂ ਦੋਨੇ ਇਕੱਠੇ ਆਉਣਾ।
ਹੂੰ ਹੂੰ
ਉਹ ਨਾਲ ਦੇ ਜੰਮੇ ਸੀ ਦੋਨੇ ਹਨਾ, ਇਕੱਠੇ ਖੇਡੇ ਪਲੇ ਹਨਾ।
ਹੂੰ ਇਹ ਵੱਡੇ ਸੀ ਜਾਂ ਛੋਟੇ
ਤੇ ਇਹ ਵੱਡਾ ਸੀ
ਇਹ ਵੱਡਾ
ਸੀ ਤੇਜਪਾਲ?
ਦੋ ਸਾਲ, ਦੋ ਪੌਣੇ ਦੋ ਸਾਲ ਵੱਡਾ ਸੀ ਕੁੜੀ ਨਾਲੋਂ।
ਸੀ, ਭੈਣ ਛੋਟੀ ਸੀ।
ਉਹ ਛੋਟੀ ਭੈਣ ਤੇ ਕੀ ਬੀਤਦੀ ਹੋਏਗੀ ਜਿਹਦੇ ਮੈਂ ਗੁੱਟ ਤੇ ਰੱਖੜੀ ਬੰਨ੍ਹਦੀ ਹਾਂ, ਜੋ ਇਸ ਦੁਨੀਆ 'ਚ ਹੀ ਨਹੀਂ ਰਿਹਾ।
ਸਹੀ ਗੱਲ ਹੈ। ਕਿੰਨਾ ਸਾਲ ਹੋ ਗਏ ਦੇਖੇ ਨਹੀਂ ਹੋਣਾ ਜੀ ਉਹਨੂੰ ਤਾਂ, ਛੇ ਸੱਤ ਸਾਲ ਹੋ ਗਏ ਬਾਹਰ ਗਈ ਨੂੰ ਉਹਨੂੰ ਤਾਂ ਜੀ।
ਵੀਹ ਦੀ ਗਈ ਵੀ ਆ, ਵੀਹ ਵੀਹ ਕੀ ਹਾਂ, ਪੰਜ ਛੇ ਸਾਲ ਹੋ ਗਏ ਗਈ ਨੂੰ।
ਤਕਰੀਬਨ ਛੇ ਸਾਲ ਜਿਹੜੇ ਹੋਣ ਵਾਲੇ ਨੇ।
ਪੰਜ ਛੇ ਸਾਲਾਂ ਤੋਂ ਦੇਖਿਆ ਹੀ ਨਹੀਂ ਹੋਣਾ ਵੀਰ ਨੂੰ, ਵੀ ਪਤਾ ਨਹੀਂ ਸੀ ਵੀ ਆ ਕੇ ਦੇਖੂੰਗੀ ਤਾਂ ਕਿਹੜੇ ਹਾਲਾਤਾਂ 'ਚ ਦੇਖੂਗੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਵੀ ਇਨਸਾਫ ਮਿਲੇ ਸਾਨੂੰ, ਜਿਹੜੇ ਬੰਦਿਆਂ ਨੇ ਕ- ਕੀਤਾ ਵਾ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।